ਲਓ ਜੀ ਬਾਈ, ਸਵਾਗਤ ਹੈ ਆਪਣੇ ਬਲੌਗ 'ਚ ਤੇ ਬਾਈ ਘੱਗਰ ਦੀ ਹਰ ਨਵੀਂ ਅਪਡੇਟ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਚੱਲੇ ਆ ਬਾਈ ਘੱਗਰ ਦੇ ਉੱਤੇ ਜਾਖਲ, ਮੂਨਕ ਤੇ ਮਕਰੌੜ ਸਾਹਿਬ ਦੀ ਅਪਡੇਟ ਦੇਵਾਂਗੇ ਅੱਜ ਆਪਾਂ ਤੁਹਾਨੂੰ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਬਾਈ ਜੀ, ਹੁਣ ਆਪਾਂ ਆ ਰਹੇ ਹਾਂਗੇ ਜਾਖਲ, ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਘੱਗਰ ਨਦੀ। ਤੇ ਬਈ ਜਦੋਂ ਨਾ ਦੋ ਹਜ਼ਾਰ ਤੇਈ ਚ ਪਾਣੀ ਆਇਆ ਸੀ, ਇਸ ਰੋਡ ਤੇ ਹੀ ਪਾਣੀ ਫੁੱਲ ਸੀਗਾ। ਇੱਥੇ ਵੀ ਜਿੰਨੀਆਂ ਦੁਕਾਨਾਂ ਨੀਵੀਆਂ ਨੇ, ਸਾਰਿਆਂ ਨੇ ਆਪੋ ਆਪਣੇ ਗੇਟਾਂ ਅੱਗੇ ਕੰਧਾਂ ਕਰ ਲਈਆਂ ਸੀਗੀਆਂ। ਤੇ ਹੁਣ ਤਾਂ ਫਿਲਹਾਲ ਤਾਂ ਵਾਹਿਗੁਰੂ ਨੇ ਸੁੱਖੇ ਰੱਖੀ ਹੋਈ ਹੈ, ਸੁੱਖੇ ਰੱਖੇ। ਤੁਹਾਨੂੰ ਦਿਖਾਉਂਦੇ ਆ ਘੱਗਰ ਜਾ ਕੇ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ ਬਾਈ ਜੀ, ਆਪਾਂ ਜਾਖਲ ਪਹੁੰਚ ਚੁੱਕੇ ਆਂਗੇ ਤੇ ਉਹ ਸਾਹਮਣੇ ਘੱਗਰ ਦਾ ਪੁਲ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੁਹਾਨੂੰ ਦਿਖਾਉਂਦੇ ਆ ਘੱਗਰ ਦੀ ਅਪਡੇਟ ਆ ਵੀ ਅੱਜ ਕਿੰਨਾ ਪਾਣੀ ਹੈ ਘੱਗਰ 'ਚ। ਬਣੇ ਰਹੋ ਤੁਸੀਂ। ਲਓ ਜੀ ਬਾਈ ਜੀ, ਆਪਾਂ ਆ ਰਹੇ ਹਾਂ ਜਾਖਲ। ਇਹ ਤੁਸੀਂ ਦੇਖ ਸਕਦੇ ਹੋ ਜਾਖਲ। ਪਾਣੀ ਦੀ ਸਪੀਡ ਚੈੱਕ ਕਰੋ ਬਾਈ, ਪਾਣੀ ਬਹੁਤ ਜ਼ਿਆਦਾ ਹੈਗਾ ਬਾਈ। ਇੱਥੇ ਆਪਾਂ ਕਈ ਬੰਦੇ ਤੋਂ ਅਪਡੇਟ ਲਈ ਆ, ਉਹ ਕਹਿ ਰਹੇ ਨੇ ਕਿ ਪਾਣੀ ਵੱਧ ਗਿਆ ਪਹਿਲਾਂ ਨਾਲੋਂ ਚਾਰ ਪੰਜ ਇੰਚ। ਤੇ ਇਹ ਤਾਂ ਨਵਾਂ ਪੁਲ ਹੈ ਬਾਈ, ਆਪਾਂ ਤੁਹਾਨੂੰ ਪੁਰਾਣਾ ਪੁਲ ਦਿਖਾਵਾਂਗੇ। ਉਹ ਸਾਹਮਣੇ ਬੰਨ ਤੇ ਮਿੱਟੀ ਲਾਉਣ ਲੱਗ ਰਹੇ ਨੇ ਬਾਈ। ਤੇ ਇਸ ਸਾਈਡ ਆ, ਇਸ ਪੁਲ ਤੋਂ ਪਰਲੀ ਸਾਈਡ ਹੈਗਾ ਪੁਰਾਣਾ ਪੁਲ, ਉੱਥੇ ਨਾ ਕਿੱਕਰ ਫਸ ਰਹੀ ਹੈ, ਤੁਹਾਨੂੰ ਦਿਖਾਉਣੇ ਆਪਾਂ। ਹੋ ਰਿਹਾ ਬਾਈ ਘੱਗਰ ਦਾ ਨਵਾਂ ਪੁਲ ਆ, ਦੇਖ ਲਓ ਕਿੰਨਾ ਕੁ ਹੈਗਾ। ਇਹ ਜਾਖਲ ਦੀ ਅਪਡੇਟ ਹੈ ਬਾਈ। ਤੇ ਰਿਹਾ ਪੁਰਾਣਾ ਪੁਲ, ਪੁਰਾਣੇ ਪੁਲ ਦੇ ਤਾਂ ਨਾਲ ਹੀ ਲੱਗ ਗਿਆ ਤੇ ਇੱਥੇ ਫਸ ਰਹੀ ਹੈ ਬਾਈ ਹੁਣ ਕਿੱਕਰ, ਤੇ ਉਹ ਬਾਈ ਕੱਢਣ ਲੱਗ ਰਹੇ ਨੇਗੇ ਸਾਰੇ, ਤੁਸੀਂ ਦੇਖ ਸਕਦੇ ਹੋ। ਦੇਖੋ ਥੱਲੇ, ਕਿਉਂਕਿ ਬਾਈ ਇਹ ਡਾਫ ਲੱਗ ਜੂਗੀ ਇੱਥੇ, ਡਾਫ ਲੱਗ ਕੇ ਫਿਰ ਇਧਰ ਪਿਛਲੀ ਸਾਈਡ ਆ ਪਾਣੀ ਖਿੰਡੂਗਾ, ਇਸ ਤੋਂ ਪਾਰ ਜਿਹੜਾ ਨੁਕਸਾਨ ਬਹੁਤ ਕਰੂਗਾ। ਇਸ ਕਰਕੇ ਬਈ ਇਹ ਨੇੜੇ ਤੇੜੇ ਦੇ ਪਿੰਡਾਂ ਦੇ ਲੋਕ ਨੇਗੇ ਜਿਹੜੇ, ਉਹ ਡਾਫ ਆਪਣੇ ਆਪ ਕੱਢਣ ਆਏ ਨੇ। ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ, ਕੋਈ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ ਜੇਸੀਬੀ ਦੀ ਜਾਂ ਭੋਕਲੈਨ ਦੀ ਵੀ ਇੱਥੇ ਪਾ ਕੇ ਗਏ, ਇਹ ਡਾਫ ਕੱਢੀ ਜਾ ਸਕੇ। ਇਹ ਲੋਕ ਵਿਚਾਰੇ ਹੁਣ ਆਪ ਹੀ ਲੱਗੇ ਹੋਏ ਨੇਗੇ। ਲਓ ਜੀ ਬਾਈ ਜੀ, ਹੁਣ ਆਪਾਂ ਆ ਗਏ ਮੂਨਕਾ। ਮੂਨਕਾ ਦਿਖਾਉਂਦੇ ਆ ਤੁਹਾਨੂੰ ਵੀ ਪਾਣੀ ਦੀ ਕੀ ਸਥਿਤੀ ਹੈਗੀ। ਫਿਲਹਾਲ ਆਪਾਂ ਮੂਨਕ ਵਾਲਾ ਸ਼ਹਿਰ ਤੋਂ ਬਾਹਰ ਬਾਹਰ ਆਂਗੇ, ਬਾਈਪਾਸ ਤੇ ਜਾ ਰਹੇ ਹਾਂ, ਟੋਹਾਣਾ ਬਾਈਪਾਸ ਤੇ। ਤੁਹਾਨੂੰ ਉਸ ਸਾਈਡ ਵਾਲੀ ਸਥਿਤੀ ਦਿਖਾਵਾਂਗੇ ਵੀ ਪਾਣੀ ਦਾ ਲੈਵਲ ਕਿੰਨਾ ਹੈਗਾ, ਕੀ ਸਥਿਤੀ ਹੈ ਪਾਣੀ ਦੀ। ਲਓ ਜੀ ਬਾਈ ਜੀ, ਹੁਣ ਆਪਾਂ ਪਹੁੰਚੇ ਆ ਮੂਨਕ। ਇਹ ਦੇਖ ਲਓ ਬਾਈ ਮੂਨਕ ਦੀ ਸਥਿਤੀ, ਮੂਨਕ ਨਾਲ ਹੀ ਪੂਰੇ ਉਫਾਨ ਤੇ ਹੈਗੀ। ਇਸ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋਗੇ। ਉਹ ਸਾਈਡ ਤੇ ਬਈ ਸਾਹਮਣੇ ਤੁਸੀਂ ਦੇਖੋ ਬੰਨ ਹੈਗਾ ਜਿਹੜਾ ਨਾ, ਆ ਦੇਖੋ, ਇਹ ਤਾਂ ਦੋ ਕੁ ਫੁੱਟ ਹੀ ਨੀਵੀਂ ਰਹਿੰਦਾ ਹੈਗਾ ਪਾਣੀ।
ਤੇ ਜਾਓ ਬਾਈ ਜਿੱਥੇ ਮਰਜ਼ੀ ਦੇਖੋ, ਚਾਹ ਹਰ ਇੱਕ ਥਾਂ ਤੇ ਮਿਲ ਜਾਂਦੀ ਹੈ। ਆ ਲੱਗ ਰਿਹਾ ਬਾਈ ਆਪਣੇ ਵਾਲਾ ਬੰਦਾ ਚਾਹ ਪੀਣ, ਦੇਖੋ। ਆਹ ਦੇਖੋ ਸੱਜਣੋ, ਇਹ ਬੰਨ ਹੈ ਬਾਈ, ਇੱਥੇ ਲੱਗ ਰਹੇ ਨੇ ਮਿੱਟੀ ਲਾਉਣ। ਇਹ ਇਹ ਦੇਖੋ, ਤੋਂ ਦੋ ਡੇਢ ਫੁੱਟ ਹੀ ਹੈਗਾ ਬਾਈ। ਉੱਥੋਂ ਸਾਹਮਣੇ ਦੇਖ ਸਕਦੇ ਹੋ ਤੁਸੀਂ, ਦੋ ਕੁ ਫੁੱਟ ਰਹਿ ਗਿਆ ਪਾਣੀ ਚੜਨ ਗਣੀ। ਇੱਥੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਬਈ ਘੱਗਰ 'ਚ, ਦੇਖ ਸਕਦੇ ਹੋ। ਮੂਨਕ ਖੜੇ ਆ ਇਸ ਟਾਈਮ ਆਪਾਂ। ਲਓ ਜੀ ਬਾਈ ਜੀ, ਹੁਣ ਆਪਾਂ ਮੇਨ ਰੋਡ ਤੇ ਪਹੁੰਚ ਗਏ। ਇਹ ਰੋਡ ਜਾਂਦਾ ਬਾਈ ਟੋਹਾਣੇ ਨੂੰ। ਤੁਸੀਂ ਇੱਧਰ ਦੇਖ ਸਕਦੇ ਹੋਗੇ, ਬਹੁਤ ਦੁਨੀਆ ਆਉਂਦੀ ਹੈ ਬਾਈ ਦੇਖਣ ਵਾਸਤੇ ਇੱਥੇ। ਇੱਥੇ ਦੇਖ ਲਓ, ਮਿੱਟੀ ਦੇ ਗੱਟੇ ਭਰੇ ਜਾ ਰਹੇ ਹੈਗੇ, ਜੇਸੀਬੀ ਲਾ ਰੱਖੀ ਹੈਗੀ। ਆਲੇ ਦੁਆਲੇ ਪਿੰਡਾਂ ਤੋਂ ਲੋਕ ਆ ਰਹੇ ਨੇਗੇ, ਜਿਹਦੇ ਜਿਹੜੇ ਜਿਹੜੇ ਪਿੰਡਾਂ ਨੂੰ ਇਹ ਬੰਨ ਲੱਗਦਾ ਹੈਗਾ, ਜਿਹੜੇ ਜਿਹੜੇ ਪਿੰਡਾਂ ਨੂੰ ਖਤਰਾ ਹੈਗਾ। ਦੇਖ ਸਕਦੇ ਹੋ ਬਾਈ ਤੁਸੀਂ, ਮਿੱਟੀ ਦੇ ਪੂਰੇ ਗੱਟੇ ਭਰੇ ਜਾ ਰਹੇ ਨੇਗੇ, ਤੋੜੇ ਮਿੱਟੀ ਦੇ ਤੋੜੇ ਭਰੇ ਜਾ ਰਹੇ ਨੇਗੇ। ਜੇਸੀਬੀ ਲੱਗੀਆਂ ਹੋਈਆਂ ਨੇਗੀਆਂ, ਟਰਾਲੀਆਂ ਦੀਆਂ ਟਰਾਲੀਆਂ ਮਿੱਟੀ ਦੀਆਂ ਆ ਰਹੀਆਂ ਨੇਗੀਆਂ। ਇਹ ਹਾਲਤ ਹੈ ਬਾਈ ਮੂਨਕ ਘੱਗਰ ਦੀ। ਆਪਾਂ ਮੂਨਕ ਘੱਗਰ ਤੇ ਆ ਰਹੇ ਹਾਂਗੇ ਹੁਣ। ਲਓ ਜੀ ਬਾਈ ਜੀ, ਇਹ ਦੇਖ ਸਕਦੇ ਹੋ ਤੁਸੀਂ ਮੂਨਕ ਦੀ ਅਪਡੇਟ। ਪਾਣੀ ਕਹਿ ਰਹੇ ਬਈ ਚੜਨ ਲੱਗ ਰਿਹਾ ਹੈਗਾ ਹਲੇ। ਜਿੱਥੇ ਉਹ ਚੁੰਨੀ ਹੈਗੀ, ਉੱਥੋਂ ਫੁੱਟ ਨੀਵਾਂ ਸੀਗਾ ਕਹਿੰਦੇ ਪਰਸੋਂ। ਅੱਜ ਦੇਖ ਲਓ ਤੁਸੀਂ, ਅੱਜ ਛੇ ਤਰੀਕ ਹੈਗੀ, ਕਿੰਨਾ ਪਾਣੀ ਚੜਿਆ ਹੈਗਾ। ਤੇ ਬਈ ਸੇਵਾ ਫੁੱਲ ਚੱਲ ਰਹੀ ਹੈਗੀ ਇੱਥੇ। ਪਾਣੀ ਹਲੇ ਪਿੱਛੋਂ ਵਧੀਆ ਜਾ ਰਿਹਾ ਹੈਗਾ। ਇਸ ਸਾਈਡ ਤੇ ਬੰਨ ਤੇ ਪੂਰੀ ਮਜ਼ਬੂਤੀ ਕੀਤੀ ਹੋਈ ਕੀਤੀ ਜਾ ਰਹੀ ਹੈਗੀ। ਦੇਖ ਸਕਦੇ ਹੋ ਬਈ, ਇਹ ਟਰੈਕਟਰਾਂ ਦੇ ਜੀਸੀਬੀ ਵਾਲੇ ਕੜਛੇ ਲਾਏ ਹੋਏ ਨੇਗੇ ਜਿਹੜੇ, ਉਹ ਸਾਰੇ ਇੱਥੇ ਹੀ ਆ ਰਹੇ ਨੇਗੇ ਬੰਨ ਪੱਕਾ ਕਰਨ ਵਾਸਤੇ। ਮਿੱਟੀ ਦੀਆਂ ਟਰਾਲੀਆਂ, ਮਿੱਟੀ ਦੇ ਤੋੜੇ ਭਰ ਭਰ ਕੇ ਪੂਰਾ ਬਈ ਸਹਿਯੋਗ ਦੇ ਰਹੇ ਹੈਗੇ। ਲਓ ਜੀ ਬਈ ਦੇਖੋ, ਆਪਾਂ ਹੋਰ ਅੱਗੇ ਆਏ ਸੀਗੇ ਮੂਨਕ। ਇਹ ਬੰਨ ਤੇ ਦੇਖੋ ਬਈ, ਤਿੰਨ ਕੁ ਫੁੱਟ ਦਾ ਫਾਸਲਾ ਰਹਿ ਗਿਆ ਬਈ ਪਾਣੀ ਦਾ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਜੇ ਬਈ ਤਿੰਨ ਫੁੱਟ ਤੋਂ ਟੱਪ ਗਿਆ ਤਾਂ ਇਹ ਸਮਝ ਲਓ ਬਈ ਪਾਣੀ ਗਿਆ ਬਾਹਰ। ਪਾਣੀ ਵਧਣ ਲੱਗ ਰਿਹਾ ਬਈ, ਕਹਿੰਦੇ ਨੇ ਬਾਈ ਵੀ ਗੱਲ ਹੁਣ ਅੱਧਾ ਡੇਢ ਫੁੱਟ। ਦੇਖ ਸਕਦੇ ਹੋ ਤੁਸੀਂ, ਉਹ ਦੇਖੋ, ਇਧਰੋਂ ਵੀ ਦੇਖੋ ਬਾਈ ਜੀ।
ਲਓ ਜੀ ਬਾਈ ਜੀ, ਕਿਸੇ ਪਾਰਟੀ ਦਾ ਵਰਕਰ ਆਇਆ ਹੈਗਾ, ਦੇਖੋ ਤੁਸੀਂ। ਹੁਣ ਹੜ੍ਹਾਂ ਵੇਲੇ ਬਹੁਤ ਆ ਜਾਂਦੇ ਨੇ, ਪਹਿਲਾਂ ਕੋਈ ਗੌਰ ਨਹੀਂ ਕਰਦਾ ਇਹਨਾਂ ਤੇ।
ਲਓ ਜੀ ਬਾਈ ਜੀ, ਆਪਾਂ ਮੂਨਕ ਆ ਰਹੇ ਸੀਗੇ। ਮੂਨਕ ਲਾਇਆ ਹੋਇਆ ਹੈਗਾ ਲੰਗਰ ਸਮੂਹ ਨਗਰ ਰਾਮਪੁਰਾ ਗੁੱਜਰਾਂ ਸੰਗਰੂਰ ਵੱਲੋਂ। ਤੁਸੀਂ ਦੇਖ ਸਕਦੇ ਹੋ ਬਈ, ਜਿੰਨੇ ਵੀ ਇੱਥੇ ਸੇਵਾਦਾਰ ਆਉਂਦੇ ਨੇਗੇ, ਸਭ ਵਾਸਤੇ ਲੰਗਰ ਲਾਇਆ ਹੋਇਆ ਹੈਗਾ ਇਹਨਾਂ ਨੇ। ਪ੍ਰਸ਼ਾਦੇ ਨੇਗੇ ਤੇ ਚੌਲ ਹੈਗਾ, ਚਾਹ ਦਾ ਲੰਗਰ ਹੈਗਾ।
ਇਹ ਪੇਠੇ ਦੀ ਦਾਲ ਵੀ ਹੈ ਬਈ ਸੁੱਕੀ।
ਦੇਖ ਸਕਦੇ ਹੋ ਬਾਈ, ਬਹੁਤ ਸੇਵਾ ਕਰ ਰਹੇ ਨੇਗੇ ਲੋਕ। ਇਸ ਸਾਈਡ ਤੇ ਪਾਣੀ ਹੈਗਾ ਤੇ ਫਰੂਟਾਂ ਦਾ ਲੰਗਰ ਹੈਗਾ। ਇੱਕ ਬਾਈ ਲੰਗਰ ਇੱਥੇ ਚੱਲ ਰਿਹਾ ਹੈਗਾ ਪਿੰਡ ਕੁਦਨੀ, ਜ਼ਿਲ੍ਹਾ ਸੰਗਰੂਰ ਵੱਲੋਂ। ਲਓ ਜੀ ਬਾਈ ਜੀ, ਇੱਥੇ ਫਸਟ ਏਡ ਦੀ ਸਹੂਲਤਾਂ ਵਾਸਤੇ ਐਂਬੂਲੈਂਸ ਦਾ ਵੀ ਖਾਸ ਪ੍ਰਬੰਧ ਹੈ, ਦੇਖ ਸਕਦੇ ਹੋ ਤੁਸੀਂ।
ਲਓ ਜੀ ਬਾਈ ਜੀ, ਹੁਣ ਡਾਕਟਰ ਸਾਹਿਬ ਜੀ ਇੰਜੈਕਸ਼ਨ ਲਗਾ ਰਹੇ ਨੇ, ਕਹਿੰਦੇ ਬਾਈ ਨੂੰ ਖਾਰਸ਼ ਹੋ ਗਈ ਸੀਗੀ ਪਾਣੀ ਨਾਲ। ਇਹ ਬਹੁਤ ਵਧੀਆ ਪ੍ਰਬੰਧ ਹੈ ਬਾਈ ਇਹਨਾਂ ਦਾ ਇੱਥੇ ਮੂਨਕ।
ਇਹ ਦੇਖੋ ਬਾਈ, ਇਹ ਐਨ ਪੂਰਾ ਭਰਿਆ ਖੜਿਆ ਹੈਗਾ ਦੋਏ ਪਾਸੇ ਨਾ, ਜਮਾ ਐ ਨਾ ਪਾਣੀ ਹੀ ਪਾਣੀ ਹੋ ਰਿਹਾ ਹੈਗਾ, ਫਸਲਾਂ ਸਾਰੀਆਂ ਬਰਬਾਦ ਬਾਈ। ਇਹ ਮੀਂਹ ਦਾ ਪਾਣੀ ਹੈ, ਨਾ ਕਿ ਹਲੇ ਘੱਗਰ ਦਾ। ਮੀਂਹ ਦੇ ਪਾਣੀ ਨੇ ਇੰਨਾ ਨੁਕਸਾਨ ਕਰ ਰੱਖਿਆ। ਤੁਸੀਂ ਦੇਖ ਸਕਦੇ ਹੋਗੇ ਜੋ ਇੱਥੇ ਇਹ ਬਣਾਏ ਹੋਏ ਨੇ ਨਾ।
ਆਪਾਂ ਚੱਲੇ ਸੀਗੇ ਹੁਣ ਮਕੋਰੜਾ ਸਾਹਿਬ, ਪਾਣੀ ਦੇਖ ਸਕਦੇ ਹੋ ਤੁਸੀਂ। ਇੱਧਰ ਆਪਣਾ ਮੋਟਰਸਾਈਕਲ ਹੈਗਾ। ਆਹ ਦੇਖੋ ਬਾਈ, ਮੋਟਰਸਾਈਕਲ ਕਿੰਨਾ ਡੁੱਬ ਗਿਆ, ਇਹਦਾ ਵਿੱਚ ਹੀ ਡੁੱਬ ਗਿਆ ਬਾਈ ਜਮਾਂ ਹੀ ਐ ਨਾ। ਮੈਨੂੰ ਲੱਗਦਾ ਬੰਦ ਨਾ ਹੋ ਜੇ ਕਿਤੇ। ਜਾ ਰਿਹਾ ਹੈਗਾ ਮਹਿਤਾਬ ਸਿੰਘ। ਹੋ ਗਿਆ ਬੰਦ, ਹੋ ਗਿਆ, ਹੋ ਗਿਆ। ਮੈਨੂੰ ਲੱਗਦਾ ਬਾਈ ਕੰਮ ਬਣੂਗਾ। ਦੇਖ ਸਕਦੇ ਹੋ ਤੁਸੀਂ, ਮੋਟਰਸਾਈਕਲ ਬਿਲਕੁਲ ਹੀ ਡੁੱਬ ਗਿਆ ਵਿੱਚ। ਪਾਣੀ ਬਹੁਤ ਜ਼ਿਆਦਾ ਹੈ ਇੱਧਰ ਬਈ, ਫਸਲਾਂ ਦਾ ਨੁਕਸਾਨ ਬਹੁਤ ਹੈਗਾ। ਵਾਹਿਗੁਰੂ ਮਿਹਰ ਕਰੇ ਇਹ ਲੋਕਾਂ ਦੇ ਉੱਤੇ ਕਿ ਪਾਣੀ ਨਾ ਆਵੇ ਹੋਰ, ਕਿਉਂਕਿ ਬਈ ਜੇ ਪਾਣੀ ਪੰਜ ਚਾਰ ਦਿਨ ਨਾ ਨਿਕਲਿਆ ਜਾਂ ਦਸ ਦਿਨ ਨਾ ਨਿਕਲੇ ਤਾਂ ਫਸਲਾਂ ਸਾਰੀਆਂ ਖਰਾਬ ਹੋ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਬਈ, ਆਪਣੇ ਗੋਡੇ ਪੂਰੇ ਡੁੱਬ ਗਏ ਵਿੱਚ। ਹਲੇ ਬੰਨ ਨਹੀਂ ਪਾਏਗਾ। ਜੀਰੀ ਦੇਖੋ ਜਮਾ ਨਹੀਂ ਚਮਕ ਰਹੀ ਹੈਗੀ ਜੀ। ਬਾਈ ਜੀ, ਹੁਣ ਆਪਾਂ ਨਾ ਮੂਨਕ ਤੋਂ ਚੱਲ ਕੇ ਮਕੋੜ ਸਾਹਿਬ ਆ ਗਏ ਤੇ ਤੁਹਾਨੂੰ ਮਕੋੜ ਸਾਹਿਬ ਦੀ ਅਪਡੇਟ ਦਿੰਦੇ ਆਂਗੇ। ਪਾਣੀ ਫਿਲਹਾਲ ਤਾਂ ਬਾਈ ਪਹਿਲਾਂ ਨਾਲੋਂ ਵਧਿਆ ਹੀ ਹੈਗਾ, ਘਟਦਾ ਤਾਂ ਹੈ ਨਹੀਂਗਾ। ਇੱਥੇ ਵੀ ਬਾਈ ਬੰਨਾਂ ਤੇ ਮਿੱਟੀ ਲਾਉਣ ਦਾ ਕੰਮ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ, ਕਿਉਂਕਿ ਬਾਈ ਖਤਰਾ ਹਰ ਇੱਕ ਨੂੰ ਹੈਗਾ। ਦੂਰ ਨੇੜੇ ਦੇ ਸਾਰੇ ਪਿੰਡ ਆਉਂਦੇ ਨੇ ਬਾਈ ਇੱਥੇ, ਸਾਰੇ ਪਿੰਡਾਂ ਨੂੰ ਪੂਰਾ ਦਾ ਪੂਰਾ ਖਤਰਾ ਹੈ। ਦੇਖੋ ਬਾਈ, ਟਰਾਲੀਆਂ 'ਚ ਤੋੜੇ ਭਰ ਭਰ ਕੇ ਲੈ ਕੇ ਜਾ ਰਹੇ ਨੇ ਗੱਟੇ ਭਰ ਭਰ ਕੇ। ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋਗੇ ਘੱਗਰਾ। ਇਹ ਦੇਖੋ ਬਈ, ਇੱਥੇ ਤਾਂ ਘੱਗਰਾ ਦਾ ਪਾਣੀ ਓਵਰਫਲੋ ਹੀ ਹੋ ਰਿਹਾ ਹੈਗਾ। ਤੁਹਾਨੂੰ ਦਿਖਾਵਾਂਗੇ ਬਾਕੀ ਆਪਾਂ ਸਾਈਡ ਤੇ ਜਾ ਕੇ। ਉਹ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਬਾਈ, ਪੂਰਾ ਪਾਣੀ ਹੀ ਪਾਣੀ ਹੋ ਰਿਹਾ ਹੈਗਾ, ਓਵਰਫਲੋ ਬਹੁਤ ਜ਼ਿਆਦਾ ਹੈਗਾ। ਆ ਦੇਖੋ ਬਈ, ਉਗਰਾਹਾਂ ਵੱਲੋਂ ਲੰਗਰ ਜ਼ਿਆਦਾ।
ਲਓ ਜੀ ਬਾਈ ਜੀ, ਇਹ ਪਿੰਡ ਮਨਿਆਣਾ ਜ਼ਿਲ੍ਹਾ ਸੰਗਰੂਰ ਦੇ ਨੌਜਵਾਨ ਨੇਗੇ। ਦੇਖੋ ਹੜ੍ਹ ਪੀੜਤਾਂ ਵਾਸਤੇ ਅਚਾਰ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਨੇਗੇ। ਰਾਸ਼ਨ ਵੀ ਇਕੱਠਾ ਕੀਤਾ ਹੋਇਆ, ਰਾਸ਼ਨ ਵਾਲੀਆਂ ਟਰਾਲੀਆਂ ਪਿੱਛੇ ਆਉਣਗੀਆਂ ਬਈ। ਇਹ ਤਿੰਨ ਟਰਾਲੀਆਂ 'ਚ ਤਿੰਨ ਜਾਂ ਚਾਰ ਟਰਾਲੀਆਂ ਨੇ ਜਿਨ੍ਹਾਂ 'ਚ ਅਚਾਰ ਦੀ ਸੇਵਾ ਹੈਗੀ। ਬਈ ਪੰਜਾਬ ਨਾਲ ਹੋਰ ਕੋਈ ਨਹੀਂ ਖੜ੍ਹਿਆ ਹੈਗਾ, ਪੰਜਾਬ ਦੇ ਨੌਜਵਾਨ ਹੀ ਪੰਜਾਬ ਨਾਲ ਖੜ੍ਹੇ ਨੇ। ਪੰਜਾਬ ਪੰਜਾਬ ਲਈ ਹੀ ਖੜ੍ਹਾ ਹੋਇਆ ਹੈਗਾ, ਜਿਹੜਾ ਕਿ ਪੰਜਾਬ ਹਰ ਇੱਕ ਸੂਬੇ ਲਈ ਖੜ੍ਹਾ ਹੁੰਦਾ ਸੀ, ਅੱਜ ਉਹ ਆਪਣੇ ਲਈ ਆਪ ਇਕੱਲਾ ਖੜ੍ਹਾ ਹੋਇਆ। ਲਓ ਜੀ ਬਾਈ ਜੀ, ਅੱਜ ਹੁਣ ਆਏ ਆਂਗੇ ਆਪਾਂ ਮਕੋਰੜ ਸਾਹਿਬ। ਤੁਹਾਨੂੰ ਮਕੋਰੜ ਸਾਹਿਬ ਦੀ ਸਥਿਤੀ ਦਿਖਾਉਂਦੇ ਆਂਗੇ। ਇਹ ਦੇਖ ਸਕਦੇ ਹੋ ਬਾਈ ਤੁਸੀਂ, ਇਹ ਘੱਗਰ ਦਾ ਪਾਣੀ ਹੈਗਾ, ਜਮਾ ਪਿੰਡ ਦੇ ਨਾਲ ਲੱਗ ਗਿਆ। ਇਸ ਸਾਈਡ ਨੇ ਕਿ ਘਰ ਤੁਸੀਂ ਦੇਖ ਸਕਦੇ ਹੋਗੇ, ਇਹ ਪਾਣੀ ਹੈਗਾ। ਤੇ ਤੁਹਾਨੂੰ ਦਿਖਾਉਂਦੇ ਆ ਕਿ ਪਿੰਡ ਕਿੰਨਾ ਕੁ ਨੀਵਾਂ ਹੈਗਾ। ਪਾਣੀ ਪਿੰਡ 'ਚ ਵੀ ਵੜਨ ਦੀ ਸੰਭਾਵਨਾ ਹੈ ਜੇ ਹੋਰ ਜ਼ਿਆਦਾ ਪਾਣੀ ਆ ਗਿਆ ਤਾਂ। ਬਈ ਅਰਦਾਸ ਕਰੋ ਸਾਰੇ ਜਣੇ ਵੀ ਘੱਗਰ 'ਚ ਹੋਰ ਪਾਣੀ ਨਾ ਆਵੇ। ਇਹ ਦੇਖੋ ਬਈ ਤੁਸੀਂ, ਇਹ ਦੇਖ ਸਕਦੇ ਹੋ ਮਿੱਤਰੋ ਤੁਸੀਂ ਪਾਣੀ ਦਾ ਲੈਵਲ ਇੱਥੇ ਮਕੋੜ ਸਾਹਿਬ ਆ। ਪਾਣੀ ਬਸ ਇੱਕ ਇੱਕ ਫੁੱਟ ਰਹਿ ਗਿਆ ਬਾਈ। ਜੇ ਪਾਣੀ ਇੱਕ ਫੁੱਟ ਤੋਂ ਵੱਧ ਗਿਆ ਤਾਂ ਇਸ ਦੇਖੋ ਪਿੰਡ ਇੱਧਰ ਨੀਵਾਂ ਹੈਗਾ, ਇੱਧਰ ਗਲੀਆਂ 'ਚ ਪਾਣੀ ਹੋ ਜੂ। ਇੱਥੇ ਮੋਟਰਾਂ ਲਾ ਰੱਖੀਆਂ ਪੰਚਾਇਤ ਨੇ ਪਾਣੀ ਕੱਢਣ ਵਾਸਤੇ। ਜਦੋਂ ਕਹਿੰਦੇ ਬਾਈ ਮੀਂਹ ਆਇਆ ਸੀਗਾ, ਮੀਂਹ ਪੈਂਦਾ ਸੀਗਾ ਨਾ ਜ਼ਿਆਦਾ, ਤਾਂ ਇਹ ਘਰਾਂ 'ਚ ਪਾਣੀ ਸੀਗਾ। ਇਹ ਦੇਖੋ, ਇਹ ਜਿਹੜਾ ਇਹ ਘਰ ਹੈ ਨਾ ਵੀਰ ਦਾ, ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ 'ਚ ਪਾਣੀ ਪੈ ਗਿਆ ਸੀਗਾ ਮੀਂਹ ਦਾ ਬਹੁਤ ਜ਼ਿਆਦਾ। ਵੀਰ ਨੇ ਪੰਚਾਇਤ ਨੂੰ ਕਹਿ ਕੇ ਮੋਟਰਾਂ ਲਵਾ ਕੇ ਫੇਰ ਪਾਣੀ ਕੱਢਿਆ ਸੀਗਾ। ਘੱਗਰ ਦੇਖੋ ਬਾਈ ਤੁਸੀਂ। ਲਓ ਜੀ ਬਾਈ ਜੀ, ਆਪਾਂ ਮਕੋਰੜ ਖੜੇ ਆ। ਇਸ ਸਾਈਡ ਮਾਂਡਵੀ ਹੈਗਾ ਤੇ ਇਸ ਸਾਈਡ ਮਕੋਰੜ ਸਾਹਿਬ ਹੈਗਾ। ਤੁਸੀਂ ਪਾਣੀ ਦੇਖ ਸਕਦੇ ਹੋ ਬਾਈ ਕਿੰਨਾ ਸੀਗਾ। ਇੱਥੋਂ ਬਾਈ ਬੰਨ ਦੇ ਉੱਤੋਂ ਦੀ ਪਾਣੀ ਟੱਪਣ ਵਾਲਾ ਹੋ ਗਿਆ ਸੀਗਾ। ਬਾਬਾ ਜੀ ਨੇ ਅਲੌਸਮੈਂਟ ਕਰੀ ਹੈਗੀ। ਹੁਣ ਪਿੰਡ ਵਾਲੇ ਨੌਜਵਾਨ ਵੀਰ ਆਏ ਨੇਗੇ, ਮਿੱਟੀ ਦੇ ਗੱਟੇ ਭਰ ਕੇ ਲੈ ਕੇ ਆਏ ਨੇ। ਦਿਖਾ ਦਈਏ ਤੁਹਾਨੂੰ ਆਪਾਂ, ਦੋ ਫੁੱਟ ਰਹਿ ਗਿਆ ਬੰਨ ਤੋਂ ਨੀਵਾਂ ਪਾਣੀ। ਇੱਥੇ ਦੇਖੋ ਬਾਈ, ਜਿਵੇਂ ਦਰਿਆ ਦਾ ਰੂਪ ਧਾਰ ਰੱਖਿਆ ਘੱਗਰ ਨੇ। ਵਾਹਿਗੁਰੂ ਮਿਹਰ ਕਰੇ ਬਈ। ਉੱਤੇ ਹਲੇ ਉਹ ਬੈਜੀ ਬਣਿਆ ਖੜਿਆ ਹੈਗਾ। ਲਓ ਜੀ ਬਾਈ ਜੀ, ਇਹ ਫੂਲਦ ਵਾਲੀ ਸਾਈਡ ਹੈਗੀ, ਦੇਖ ਲਓ ਤੁਸੀਂ। ਇੱਥੋਂ ਦੀ ਜਾਂਦਾ ਬਾਈ ਫੂਲਦ ਦੇ ਪਿੰਡ ਦਾ ਪਾਣੀ ਆਉਂਦਾ ਹੈਗਾ। ਇੱਥੋਂ ਰਾਈ ਘੱਗਰ 'ਚ ਡਿੱਗਦਾ ਸੀ ਇਹ, ਹੁਣ ਘੱਗਰ 'ਚ ਵਾਪਸ ਆਉਣ ਲੱਗ ਰਿਹਾ ਪਾਣੀ। ਦੇਖ ਸਕਦੇ ਹੋ ਤੁਸੀਂ, ਬਹੁਤ ਘੱਟ ਹੋ ਰਿਹਾ ਇੱਥੇ। ਇਹ ਦੇਖੋ ਬਈ, ਫੂਲਦ ਮਕੋਰੜ ਸਾਹਿਬ ਵਾਲੀ ਸਾਈਡ, ਮਾਂਡਵੀ ਵਾਲੀ ਸਾਈਡ ਨਾ ਆਰਮੀ ਆ ਰਹੀ ਹੈਗੀ। ਇਹ ਆਰਮੀ ਬਈ ਹੁਣ ਉਹ ਪੈਪ ਬੰਦ ਕਰੂਗੀ ਜਿਹੜਾ ਕਿ ਪਾਣੀ ਬਾਹਰ ਆ ਰਿਹਾ ਹੈਗਾ। ਤੁਸੀਂ ਫੂਲਦ ਦੀ ਸਥਿਤੀ ਇਹ ਬਈ ਦੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਹੈਗਾ, ਬਹੁਤ ਜ਼ਿਆਦਾ ਪਾਣੀ ਹੋ ਰਿਹਾ। ਲੈਵਲ ਸਿਰਫ ਦੋ ਫੁੱਟ ਹੀ ਰਹਿ ਗਿਆ। ਜਦੋਂ ਦੋ ਫੁੱਟ ਪਾਣੀ ਹੋਰ ਵੱਧ ਗਿਆ ਤਾਂ ਬਹੁਤ ਮਾਰ ਕਰੂਗਾ ਬਈ ਇਹਨਾਂ ਪਿੰਡਾਂ 'ਚ। ਦੇਖ ਸਕਦੇ ਹੋ ਤੁਸੀਂ ਵੀ ਇੱਕ ਕਿਸਮ ਦਰਿਆ ਦਾ ਹੀ ਰੂਪ ਧਾਰ ਕਰ ਰੂਪ ਧਾਰਨ ਕਰ ਰੱਖਿਆ ਹੈਗਾ।
ਪੈਪ ਦਾ ਜਾ ਰਿਹਾ ਰੱਸੀ ਪਾ।
ਇਹ ਹੈ ਸੱਜਣੋ ਪਿੰਡ ਮਾਂਡਵੀ। ਇੱਥੇ ਹਨੇਰਾ ਹੋ ਗਿਆ ਸੀ ਆਪਾਂ ਨੂੰ। ਤੁਸੀਂ ਹਨੇਰੇ 'ਚ ਵੀ ਦੇਖੋ ਵੀ ਪਾਣੀ ਕਿੰਨਾ ਹੈਗਾ, ਬਹੁਤ ਜ਼ਿਆਦਾ ਪਾਣੀ ਹੈ ਬਈ। ਤੇ ਇਹ ਮਾਂਡਵੀ ਦਾ ਪੁਲ ਦਿਖਾਉਂਦੇ ਆਪਾਂ ਤੁਹਾਨੂੰ। ਇਹ ਪੁਲ ਦੇ ਨਾਲ ਕਹਿੰਦੇ ਨੇ ਬਈ ਕਿ ਪੁਲ ਦੇ ਨਾਲ ਪਾਣੀ ਲੱਗ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਪੁਲ ਦੇ ਉੱਤੇ ਕਿੰਨਾ ਇਕੱਠ ਹੈਗਾ ਬਈ। ਹਰ ਇੱਕ ਪਿੰਡ ਦਾ ਨੌਜਵਾਨ, ਬਜ਼ੁਰਗ, ਬੱਚਾ ਸਭ ਆਉਂਦੇ ਨੇ, ਦੇਖਦੇ ਨੇ ਪਾਣੀ ਨੂੰ, ਅਰਦਾਸ ਕਰਦੇ ਨੇ ਵੀ ਪਰਮਾਤਮਾ ਸਾਡੇ ਵਾਲੀ ਸਾਈਡ ਨਾ ਟੁੱਟੇ, ਕਿਉਂਕਿ ਬਾਈ ਜੀ ਜੇ ਕਿਸੇ ਪਾਸੇ ਵੀ ਟੁੱਟਦਾ ਤਾਂ ਨੁਕਸਾਨ ਪੰਜਾਬ ਦਾ ਹੀ ਹੋਣਾ, ਹਰਿਆਣੇ ਦਾ ਹੀ ਹੋਣਾ ਹੈਗਾ। ਵਾਹਿਗੁਰੂ ਮਿਹਰ ਕਰੇ ਸਾਰਿਆਂ 'ਤੇ ਕਿ ਪਾਣੀ ਦੀ ਮਾਰ ਨਾ ਆਵੇ, ਕਿਉਂਕਿ ਪੌਣਾ ਪੰਜਾਬ ਪਹਿਲਾਂ ਹੀ ਪਾਣੀ ਦੀ ਮਾਰ ਹੇਠ ਆ ਰਿਹਾ ਹੈਗਾ। ਅਰਦਾਸ ਕਰੋ ਬਈ ਤੁਸੀਂ। ਦੇਖੋ ਬਈ ਬਹੁਤ ਜ਼ਿਆਦਾ ਪਾਣੀ ਹੈਗਾ, ਪੂਰਾ ਦਰਿਆ ਦਾ ਰੂਪ ਧਾਰ ਧਾਰਨ ਕਰ ਰੱਖਿਆ ਘੱਗਰ ਨੇ, ਤੁਸੀਂ ਦੇਖ ਸਕਦੇ ਹੋਗੇ।
ਜਿਹੜੇ ਹਮੀਰਗੜ੍ਹ ਤੋਂ ਮਾਂਡਵੀ ਆਉਂਦੇ ਨੇ, ਨਾ ਹੀ ਆਓ ਬਾਈ, ਆਪਦਾ ਬਸਾਰੇ ਕਣੀ ਵੀ ਹੋ ਕੇ ਆ ਜਾਓ। ਪਾਣੀ ਦੇਖ ਲਓ, ਇਹ 'ਚ ਵੀ ਬਹੁਤ ਹੈਗਾ। ਇਹ ਦੇਖੋ ਬਾਈ, ਡੂੰਘੇ ਬਹੁਤ ਨੇਗੇ। ਇਹ ਤਾਂ ਮੋਟਰਸਾਈਕਲ ਹੀ ਬਾਈ ਥੋੜਾ ਜਿਹਾ ਪਲਸਰ ਹੈਗਾ ਵੀ ਇਹਦੇ ਸਾਰਾ ਕੁਝ ਹੀ ਬੰਦ ਹੁੰਦਾ ਹੈਗਾ। ਪਲੱਗਾਂ ਪਲੱਗਾਂ 'ਚ ਇਹਦੇ ਪਾਣੀ ਨਹੀਂ ਪੈਂਦਾ, ਨਹੀਂ ਦੂਜੇ ਮੋਟਰਸਾਈਕਲਾਂ ਦੇ ਪਲੱਗਾਂ 'ਚ ਪਾਣੀ ਪੈ ਕੇ ਬਾਈ ਰਸਤੇ 'ਚ ਬੰਦ ਹੋ ਜਾਂਦੇ ਨੇਗੇ। ਪਾਣੀ ਦੇਖੋ ਯਾਰ, ਬਹੁਤ ਜ਼ਿਆਦਾ ਪਾਣੀ ਹੈਗਾ। ਪਿੱਛੇ ਬਾਈ ਆਪਣੇ ਗੱਡੀ ਆ ਰਹੀ ਹੈ ਇੱਕ।
ਲਓ ਜੀ ਬਾਈ ਜੀ, ਰਾਤ ਦੇ ਵੱਜ ਗਏ ਸਾਢੇ ਅੱਠ ਤੇ ਆਪਾਂ ਹੁਣ ਬਈ ਆ ਗਏ। ਆਪਾਂ ਗਏ ਸੀਗੇ ਘੱਗਰ ਨਦੀ ਦੇ ਉੱਤੇ ਅਪਡੇਟ ਦੇਣ ਵਾਸਤੇ। ਸੋ ਇਸ ਦੇ ਨਾਲ ਹੀ ਆਪਣਾ ਬਲੌਗ ਹੁੰਦਾ ਸਮਾਪਤ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ। ਨਵੇਂ ਬਲੌਗ ਦੇ ਨਾਲ, ਬਾਏ ਬਾਏ।